ਬੱਚਾ ਜੋ ਹੈ ਸਰ, ਮੈਂ ਜੋ ਹੈ ਸੱਤ ਵਜੇ ਇੱਥੋਂ ਲੈ ਗੁੰਮ ਹੋਇਆ ਜੀ ਮੇਰਾ ਬੱਚਾ। ਇਹ ਮਿਲੀ, ਮੈਂ ਫੋਟੋ ਦਿਖਾ ਜੀ ਇਹਨੂੰ, ਇਹ ਕਹਿੰਦਾ ਮੇਰੇ ਕੋਲ ਹੈ ਮੁੰਡਾ।
ਅੱਛਾ।
ਤੇ ਮੈਂ ਜੋ ਹੈ ਇਹਨੂੰ ਮਾਂ ਕਿੱਥੇ ਹੈਗਾ ਪੁੱਤ, ਮੈਂ ਤੈਨੂੰ ਪੈਸੇ ਦੇ ਦਵਾਂ, ਮੇਰਾ ਬੱਚਾ ਦੱਸ ਦੇ ਕਿੱਥੇ ਹੈਗਾ। ਕਹਿੰਦੇ ਅੰਕਲ किसी को बतलाना मत, मैंने जो है ताले में बंद करके रख दिया।
मैंने लड़का कहाँ जाएगा, तो मैं तो अपने घर जा। कहता नहीं आंटी, मैं नहीं जा नहीं मैं नहीं जा पाऊंगा घर।
ਇਹ ਫਿਰ ਕਹਿੰਦੇ ਢਾਬੇ ਹੈਗਾ ਉੱਥੇ ਹੀ। ਮੈਂ ਕਿਹਾ ਚਲੋ। ਮੈਂ ਕਿਹਾ ਤੂੰ ਕੱਲ ਲੈ ਗਈ ਸੀ, ਤੂੰ ਦੱਸਿਆ ਨਹੀਂ ਸਹੀ। ਤੇ ਕਹਿੰਦੇ ਨਹੀਂ, ਹੋਰ ਜਗ੍ਹਾ ਹੈਗਾ। ਉੱਥੇ ਫੇਰ ਲੈ ਗਈ ਸਰ, ਉੱਥੇ ਫੇਰ ਨਹੀਂ ਸਾਨੂੰ ਮੁੰਡਾ ਮਿਲਿਆ।
एक नेपाली नहीं है, वो नेपाली उसके साथ घूम रहा वो।
ਨੇਪਾਲੀ ਕੌਣ ਹੈ?
वो अड्डे पे आता है।
ਅੱਛਾ, ਪੁਲਿਸ ਵਾਲਿਆਂ ਨੇ ਰੱਖੀ ਨਹੀਂ ਉੱਥੇ?
ਨਹੀਂ, ਉੱਥੇ ਨਹੀਂ ਰੱਖੀ ਸਰ। ਪੁਲਿਸ ਵਾਲਿਆਂ ਨੇ ਸਾਨੂੰ ਕਹਿੰਦਾ ਇਹਨੂੰ ਲੈ ਜਾਓ।
ਹੂੰ।
ਹਾਂ, ਕਹਿੰਦਾ ਇਹਨੂੰ ਲੈ ਆਓ। ਅਸੀਂ ਲਿਆਏ ਨਾਲ ਇੱਥੇ। ਫਿਰ ਇਹ ਕਹਿਣ ਲੱਗੀ, ਕਹਿੰਦੇ ਮੁੰਡਾ ਹੈਗਾ ਇੱਥੇ ਚੁੰਗੀ ਤੇ।
ਆਪਾਂ ਨੂੰ ਇਹ ਤਾਂ ਨਹੀਂ ਹੈ ਵੀ ਕਿਤੇ ਇਹ ਪੈਸੇ ਦੇ ਲਾਲਚ ਦੇ ਵਿੱਚ ਕਹਿੰਦੀ ਹੋਵੇ ਮੈਨੂੰ ਹਜ਼ਾਰ ਦੋ ਹਜ਼ਾਰ ਰੁਪਈਆ ਮਿਲ ਜੂਗਾ ਤੇ ਮੈਂ ਵੀ ਭਟਕਾਈ ਜਾਵਾਂ?
ਨਾ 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 ਨਾ, ਪਹਿਲੇ ਨਹੀਂ ਨਹੀਂ, ਇਹਨੇ ਕਿਹਾ ਸੀ ਪਹਿਲੇ, ਕਹਿੰਦੇ ਅੰਕਲ ਮੈਨੂੰ ਪੈਸੇ ਨਹੀਂ ਚਾਹੀਏ, ਮੇਰੇ ਕੋਲ ਹੈਗਾ ਮੁੰਡਾ ਤੇ ਤੁਸੀਂ ਚਲੋ ਮੇਰੇ ਨਾਲ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। Ludhiana ਦੇ ਤਾਜਪੁਰ ਰੋਡ ਸਥਿਤ ਗੀਤਾ ਨਗਰ ਡੈਰੀ ਕੰਪਲੈਕਸ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੁਝ ਦਿਨ ਪਹਿਲਾਂ ਪੰਦਰਾਂ ਸਾਲ ਦਾ ਇੱਕ ਨੌਜਵਾਨ ਗੁੰਮ ਹੋ ਜਾਂਦਾ ਆ ਤੇ ਜਿਹਦੀ ਉਹਦੇ ਪਰਿਵਾਰ ਵਾਲੇ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਰਿਪੋਰਟ ਵੀ ਦਰਜ ਕਰਵਾਉਂਦੇ ਨੇ, ਆਪਣੇ ਤੌਰ ਤੇ ਵੀ ਛਾਣਬੀਨ ਕਰਦੇ ਨੇ, ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਜਾਂਦੀ ਹੈ ਅਤੇ ਲੜਕੇ ਦੇ ਮਾਤਾ ਪਿਤਾ ਵੱਲੋਂ ਵੀ ਜਿਹੜੀ ਆਪਣੇ ਤੌਰ ਤੇ ਛਾਣਬੀਨ ਕੀਤੀ ਜਾਂਦੀ ਹੈ ਤੇ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬੱਚਾ ਤਾਂ ਨਹੀਂ ਲੱਭਦਾ, ਪਰ ਇੱਕ ਔਰਤ ਲੱਭ ਜਾਂਦੀ ਹੈ ਜੋ ਕਿ ਬੱਚੇ ਬਾਰੇ ਸਾਰੀ ਜਾਣਕਾਰੀ ਦਿੰਦੀ ਹੈ ਪ੍ਰੋਪਰ ਵੀ ਉਹ ਕਿੱਥੇ ਮਿਲਿਆ ਸੀ ਤੇ ਕਿੱਥੇ ਲੈ ਕੇ ਗਈ ਹੈ ਤੇ ਕਿੱਥੇ ਉਹਨੂੰ ਛੱਡਿਆ। ਤੇ ਜੋ ਅ, ਲੜਕਾ ਗੁੰਮ ਹੋਇਆ ਸੀਗਾ ਤੇ ਉਹਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਹੈ ਤੁਹਾਡਾ?
ਕਾਲਾ ਜੀ।
ਕਾਲਾ ਜੀ, ਇਹ ਕੀ ਮਾਮਲਾ ਸੀ, ਕਦੋਂ ਦਾ ਮਾਮਲਾ ਹੈ ਤੇ ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਇਹ ਸਰ ਪ- ਪਰਲੇ ਦਿਨ ਦਾ ਮਾਮਲਾ ਹੈਗਾ। ਆ ਬੱਚਾ ਜੋ ਹੈ ਸਰ, ਮੈਂ ਜੋ ਹੈ ਸੱਤ ਵਜੇ ਇੱਥੋਂ ਲੈ ਗੁੰਮ ਹੋਇਆ ਜੀ ਮੇਰਾ ਬੱਚਾ।
ਇਹਦੀ ਗੱਲ ਦੱਸੋ। ਅੱਛਾ, ਡੈਰੀ ਕੰਪਲੈਕਸ ਤੋਂ।
ਹਾਂ, ਡੇਅਰੀ ਕੰਪਲੈਕਸ। ਫਿਰ ਸਾਰੀ ਰਾਤ ਅਸੀਂ ਜੋ ਹੈ ਲੱਭਿਆ, ਸਾਨੂੰ ਨਹੀਂ ਮਿਲਾ।
ਹੂੰ ਹੂੰ
ਫਿਰ ਉਸ ਤੋਂ ਬਾਅਦ ਅਸੀਂ ਸਵੇਰੇ ਮੁੰਡਾ ਜੋ ਹੈ ਦੇਖਣ ਚਲਾ ਗਿਆ ਮੈਂ, ਇਹ ਨਾ ਇਹ ਮਿਲੀ ਮੈਨੂੰ ਉੱਥੇ।
ਅੱਛਾ।
ਇਹ ਮਿਲੀ, ਮੈਂ ਫੋਟੋ ਦਿਖਾ ਜੀ ਇਹਨੂੰ, ਇਹ ਕਹਿੰਦਾ ਮੇਰੇ ਕੋਲ ਹੈ ਮੁੰਡਾ।
ਅੱਛਾ।
ਤੇ ਮੈਂ ਜੋ ਹੈ ਇਹਨੂੰ ਮਾਂ ਕਿੱਥੇ ਹੈਗਾ ਪੁੱਤ, ਮੈਂ ਤੈਨੂੰ ਪੈਸੇ ਦੇ ਦਵਾਂ, ਮੇਰਾ ਬੱਚਾ ਦੱਸ ਦੇ ਕਿੱਥੇ ਹੈਗਾ। ਕਹਿੰਦੇ ਅੰਕਲ किसी को बतलाना मत, मैंने जो है ताले में बंद करके रख रखा है।
ਹੂੰ
ਫਿਰ ਜੋ ਹੈ ਮੈਂ ਉੱਥੇ ਚਲਾ ਗਿਆ ਢਾਬੇ ਢਾਬੇ ਲੁਹਾਰੇ ਕੀ ਤਰਫ, ਤੇ ਇਹਨੇ ਉੱਥੇ ਕਿਸੇ ਹੋਰ ਦੇ ਘਰੇ ਲੈ ਗਈ, ਇਹਨੇ ਮੈਨੂੰ ਦੱਸਿਆ ਨਹੀਂ। ਫਿਰ ਮੈਂ ਉੱਥੇ ਧੱਕੇ ਧੁੱਕੇ ਖਾਏ, ਹੋਰ ਜਗ੍ਹਾ ਲੈ ਗਈ ਪਰੇ ਚੌਕ ਦੇ ਵਿੱਚ, ਕਹਿੰਦੇ ਇੱਧਰੋਂ ਮੇਰੇ ਮੁੰਡੇ ਦੇ ਨਾਲ ਆਣਾ, ਉੱਥੇ ਵੀ ਨਹੀਂ ਆਇਆ ਜੀ। ਫਿਰ ਮੇਰਾ ਮੁੰਡਾ ਕਹਿਣ ਲੱਗਾ, ਕਹਿੰਦਾ ਡੈਡੀ ਚੱਲ ਘਰੇ। ਮੈਂ ਉਹਨੂੰ ਕਹਿਣ ਲੱਗਾ, ਮੈਂ ਕਿਹਾ ਚੱਲ ਤੂੰ। ਇਹ ਕਹਿੰਦੀ ਕਿ ਨਹੀਂ, ਮੈਂ ਤਾਂ ਇੱਥੇ ਰਹਿ ਜਾਣਾ। ਫਿਰ ਅੱਜ ਸਵੇਰੇ ਜੀ ਮੈਂ ਘੁੰਮਦਾ ਘੁੰਮਦਾ ਇਹਦੇ ਇਹ ਮਿਲ ਗਈ ਮੈਨੂੰ। ਫਿਰ ਮੈਂ ਜੋ ਹੈ ਇਹਨੂੰ ਲਾਇਆ ਇੱਥੇ ਆਪਣੀ ਡੇਅਰੀ ਦੇ ਵਿੱਚ। ਮੈਂ ਕਹਿੰਦਾ, ਬੇਟਾ ਤੂੰ ਦੱਸ ਦੇ ਕਿੱਥੇ ਹੈਗਾ ਹੈਂ। ਇਹਨੇ ਕੋਈ ਨਹੀਂ ਦੱਸਿਆ। ਮੈਂ ਉਹਨੂੰ ਲੈ ਗਿਆ ਥਾਣੇ, ਥਾਣੇ ਲੈ ਗਿਆ ਸਰ। ਉੱਥੇ ਗਏ ਮੇਰੇ ਨਾਲ ਪੁਲਿਸ ਵਾਲੇ ਦੋ, ਉਹ ਇੱਕ ਦਰੋਗਾ ਸਾਹਿਬ, ਇੱਕ ਪੁਲਿਸ ਵਾਲੇ, ਅ- ਅਸੀਂ ਤਿੰਨ ਚਾਰ ਮੁੰਡੇ ਸੀ। ਫਿਰ ਚਲੇ ਗਏ। ਕਹਿੰਦੇ ਇਹ ਫਿਰ ਕਹਿੰਦੇ ਢਾਬੇ ਹੈਗਾ ਉੱਥੇ ਹੀ। ਮੈਂ ਕਿਹਾ ਚਲੋ। ਮੈਂ ਕਿਹਾ ਤੂੰ ਕੱਲ੍ਹ ਲੈ ਗਈ ਸੀ, ਤੂੰ ਦੱਸਿਆ ਨਹੀਂ ਸਹੀ। ਤੇ ਕਹਿੰਦੇ ਨਹੀਂ, ਹੋਰ ਜਗ੍ਹਾ ਹੈਗਾ। ਉੱਥੇ ਫਿਰ ਲੈ ਗਈ ਸਰ, ਉੱਥੇ ਫਿਰ ਨਹੀਂ ਸਾਨੂੰ ਮੁੰਡਾ ਮਿਲਾ। ਅੱਛਾ ਜੀ, ਫਿਰ ਅਸੀਂ ਵਾਪਸੀ ਆ ਕੇ, ਪੁਲਿਸ ਵੀ ਸਾਡੇ ਨਾਲ ਸੀ ਤੇ ਹੋਰ ਸਾਡੇ ਮੁੰਡੇ ਨਾਲ ਸੀ, ਤੇ ਮੈਂ ਫਿਰ ਇਹਨੂੰ ਲਾ- ਲਾਇਆ ਥਾਣੇ ਦੇ ਵਿੱਚੋਂ। ਥਾਣੇ ਵਾਲਿਆਂ ਨੂੰ ਕਿਹਾ, ਮੈਂ ਕਿਹਾ ਸਰ ਹੁਣ ਕੀ ਕਰੀਏ, ਇਹਨੂੰ ਅੰਦਰ ਬੰਦ ਕਰੋ ਤੁਸੀਂ। ਕਹਿੰਦਾ ਨਹੀਂ, ਇਹਨੂੰ ਨਾਲ ਲੈ ਜਾਓ, ਅਸੀਂ ਕੀ ਕਰਨਾ ਇਹਨੂੰ, ਅਹ ਤੇ ਪ- ਦੇਖੇ ਦੇਖੀਏ ਮੁੰਡਾ ਕਿੱਥੇ ਹੈਗਾ ਕਿੱਥੇ ਨਹੀਂ।
ਨਹੀਂ, ਇਹ ਪੁਲਿਸ ਵਾਲਿਆਂ ਨੇ ਰੱਖੀ ਨਹੀਂ ਉੱਥੇ?
ਨਹੀਂ, ਉੱਥੇ ਨਹੀਂ ਰੱਖੀ ਸਰ। ਪੁਲਿਸ ਵਾਲਿਆਂ ਨੇ ਸਾਨੂੰ ਕਹਿੰਦਾ ਇਹਨੂੰ ਲੈ ਜਾਓ।
ਹੂੰ
ਹਾਂ, ਕਹਿੰਦਾ ਇਹਨੂੰ ਲੈ ਜਾਓ। ਅਸੀਂ ਲਿਆਏ ਨਾਲ ਇੱਥੇ। ਫਿਰ ਇਹ ਕਹਿਣ ਲੱਗੀ, ਕਹਿੰਦੇ ਮੁੰਡਾ ਹੈਗਾ ਇੱਥੇ ਚੁੰਗੀ ਤੇ। ਫਿਰ ਅਸੀਂ ਮੁੰਡੇ ਭੇਜੇ ਉੱਥੇ, ਜੇਲ੍ਹ ਵਾਲੀ ਚੁੰਗੀ ਆ ਨਹੀਂ ਉੱਥੇ। ਕਹਿਣ ਲੱਗੀ ਮੁੰਡਾ ਉੱਥੇ ਹੈਗਾ, ਤੇ ਫਿਰ ਉੱਥੇ ਗਏ, ਉੱਥੇ ਵੀ ਨਹੀਂ ਮੁ- ਸਾਨੂੰ ਮੁੰਡਾ ਲੱਭਾ। ਇੱਕ ਪਹਿਲਾ ਨਾਮ ਜੀ ਇੱਕ ਦੀਪਕ ਹੈ ਸਰ, ਇੱਕ ਦਿਨ- ਇੱਕ ਦਿਨੇਸ਼ ਹੈ ਸਰ, ਇੱਕ ਨੇਪਾਲੀ ਹੈ ਸਰ, ਇੱਕ ਵਿੱਕੀ ਹੈ ਸਰ।
ਦੀਪਕ, ਹੂੰ ਦਿਨੇਸ਼, ਇਹ ਨੇਪਾਲੀ, ਵਿੱਕੀ।
ਇਹਨੇ ਨਾਂ ਲਿਖਾਏ ਇਹ ਜਨਾਨੀ ਨੇ।
ਅੱਛਾ।
ਹਾਂਜੀ।
ਇਹ ਕੀ ਇਹ ਲੱਗਦਾ ਨਹੀਂ ਵੀ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਜਨਾਨੀ ਇਹ?
ਨਹੀਂ ਸਰ, ਸਭ ਕੁਝ ਜਾਣਦੀ ਹੈਗੀ, ਸਭ ਕੁਝ ਜਾਣਦੀ ਹੈਗੀ, ਇਹ ਬੇਵਕੂਫ ਨਹੀਂ ਹੈਗੀ।
ਅੱਛਾ।
ਜਿਵੇਂ ਜਿਵੇਂ ਇਹਨੇ ਦੱਸਿਆ, ਇੱਦਾਂ ਹੀ ਗੱਲ ਪੂਰੀ ਪੱਕੀ ਹੈਗੀ ਜੀ।
ਅੱਛਾ।
ਹਾਂ।
ਨਹੀਂ ਤੇ ਫਿਰ ਹੁਣ ਆਪਾਂ ਨੂੰ ਇਹ ਤਾਂ ਨਹੀਂ ਆ ਵੀ ਕਿਤੇ ਇਹ ਪੈਸੇ ਦੇ ਲਾਲਚ ਦੇ ਵਿੱਚ ਕਹਿੰਦੀ ਹੋਵੇ ਵੀ ਮੈਨੂੰ ਹਜ਼ਾਰ ਦੋ ਹਜ਼ਾਰ ਰੁਪਈਆ ਮਿਲ ਜੂਗਾ ਤੇ ਮੈਂ ਵੀ ਭਟਕਾਈ ਜਾਵਾਂ?
ਨਾ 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 ਨਾ, ਪਹਿਲੇ ਇਹਨੇ- ਨਹੀਂ ਨਹੀਂ, ਇਹਨੇ ਕਿਹਾ ਸੀ ਪਹਿਲੇ, ਕਹਿੰਦੇ ਅੰਕਲ ਮੈਨੂੰ ਪੈਸੇ ਨਹੀਂ ਚਾਹੀਦੇ, ਮੇਰੇ ਕੋਲ ਹੈਗਾ ਮੁੰਡਾ ਤੇ ਤੁਸੀਂ ਚਲੋ ਮੇਰੇ ਨਾਲ।
ਅੱਛਾ।
ਤੇ ਇਹਨੇ ਚਾਰ ਦੇ ਹੁਣ ਨਾਂ ਦੱਸੇ ਨੇ। ਹਕੀਕਤ ਉੱਥੇ ਹੀ ਮੁੰਡਾ ਸੀ। ਜਦ ਇੱਥੋਂ ਸੱਤ ਵਜੇ ਸੱਤ ਵਜੇ ਨਿਕਲਾ ਮੁੰਡਾ ਮੇਰਾ, ਘਬ ਘਬਰਾਇਆ ਸੀ। ਅਸੀਂ ਤਾਂ ਕੁਝ ਕਿਹਾ ਵੀ ਨਹੀਂ ਉਹਨੂੰ। ਅਸੀਂ ਸਕੂਲੇ ਦਾਖਲਾ ਪਾਇਆ ਸੀ, ਬਸ ਸਿਰਫ ਦਾਖਲੇ की वजह से जो है ਉਹ ਡਰ की वजह से ਇੱਧਰ ਉੱਧਰ ਹੋ ਗਿਆ।
ਅੱਛਾ, ਮਤਲਬ ਵੀ ਉਹ ਸਕੂਲੇ ਦਾਖਲਾ ਕਰਾਉਣਾ ਸੀਗਾ, ਉਹਦੇ ਡਰ ਤੋਂ ਹੀ ਉਹ ਇੱਧਰ ਉੱਧਰ ਹੋ ਗਿਆ।
ਹਾਂ, ਨਹੀਂ, ਹਾਂ, ਕਰਾਤਾ ਸੀ ਸਰ। ਹਾਂ, ਇੱਕ ਇੱਕ ਮੇਰਾ ਮੁੰਡਾ ਹੋ ਰਿਹਾ ਛੋਟਾ, ਇੱਕ ਉਹ ਸੀ, ਉਹ ਪੜ੍ਹਨਾ ਨਹੀਂ ਚਾਹੁੰਦਾ ਸੀ। ਅਸੀਂ ਉਹਨੂੰ ਕੁਝ ਨਹੀਂ ਕਿਹਾ। ਮੈਂ ਤਾਂ ਕੰਮ ਤੋਂ ਆਇਆ ਸੀ ਸ਼ਾਮੀ। ਇਹ ਮੁੰਡੇ ਸੀ ਮੇਰੇ, ਇਹ ਇਹ ਚਲੇ ਗਏ। ਮੈਂ ਉਹ ਕਿੱਥੇ ਹੈਗਾ? ਇਹ ਮੁ- ਇਹ ਲੰਬੂ ਕਹਿੰਦਾ ਮੁੰਡਾ ਹੈਗਾ ਇੱਥੇ ਰਹਿੰਦਾ। ਕਹਿੰਦਾ ਕੱਲ੍ਹ ਤੇਰਾ ਮੁੰਡਾ ਚਲਾ ਗਿਆ। ਮੈਂ ਕਿਹਾ ਚਲੋ ਠੀਕ ਹੈ। ਅਸੀਂ ਕਮਰੇ ਗਏ, ਕਮਰੇ ਜਾ ਕੇ ਤੇ ਦੇਖਿਆ ਮੁੰਡਾ ਆਇਆ ਨਹੀਂ। ਉਹਦੀ ਮੰਮੀ ਕਹਿਣ ਲੱਗੀ, ਕਹਿੰਦੀ ਮੁੰਡਾ ਦੇਖੋ ਮੇਰਾ ਕਿੱਥੇ ਹੈਗਾ, ਹਾਂ ਜਲਦੀ ਆਓ। ਅਸੀਂ ਦਸ ਵਜੇ ਤੱਕ, ਜਦੋਂ ਸਾਡਾ ਮੁੰਡਾ ਗੁਆਚਾ, ਅਸੀਂ ਦਸ ਵਜੇ ਤੱਕ, ਗਿਆਰਾਂ ਵਜੇ ਤੱਕ ਸਾਰੀਆਂ ਗਲੀਆਂ ਘਾਤੀ, ਸਾਨੂੰ ਸਾਡਾ ਬੱਚਾ ਨਹੀਂ ਮਿਲਾ। ਹਾਂ।
ਤੇ ਫਿਰ ਮੁੰਡਾ ਫਿਰ ਆਪਣੀ ਮਰਜ਼ੀ ਨਾਲ ਹੀ ਨਿਕਲ ਗਿਆ ਕਿਸੇ ਪਾਸੇ?
ਨ- ਉਹ ਸਰ ਆਪਣੀ ਡਰ ਕੀ ਵਜ੍ਹਾ ਸੇ ਹੈ ਉਹ ਗਿਆ ਤੇ ਇਹਨਾਂ ਦੇ ਹਵਾਲੇ ਫਸ ਗਿਆ ਉਹ, ਆ ਨਸ਼ੇੜੀਆਂ ਦੇ ਹਵਾਲੇ ਫਸ ਗਿਆ ਉਹ।
ਹਾਂ, ਠੀਕ ਹੈ। ਅੱਛਾ। ਹੂੰ ਹੂੰ
ਬਸ ਉਹ ਡਰ ਕੀ ਵਜ੍ਹਾ ਸੇ ਕਹਿੰਦਾ ਹੁਣ ਕਿੱਥੇ ਜਾਵਾਂ, ਮ- ਮੰਮੀ ਪਾਪਾ ਮੈਨੂੰ ਔਖਾ ਮਤਲਬ ਕਹਿਣਗੇ ਕੁਝ, ਤੇ ਡਰ ਕੀ ਵਜ੍ਹਾ ਸੇ ਫਿਰ ਇਹਨਾਂ ਦੇ ਕੋਲ ਉਹ ਜੋ ਹੈ ਚਲਾ ਗਿਆ।
ਹੂੰ।
आपका क्या नाम है?
पूजा।
पूजा, ये बताओ, ये लड़का इनका गुम हुआ है तो वो आपको मिला था, कहाँ मिला था?
अंकल, जो पीपल का पेड़ नहीं है, वहाँ वहाँ बैठा हुआ था।
हाँ।
मेरे से मांग रहा था अंकल पानी।
अच्छा।
मैंने पानी पिलाया। कि अंकल के मैं मैंने मैंने लड़का कहाँ जाएगा, तो मैं तो अपने घर जा। कहता नहीं आंटी, मैं नहीं जा नहीं मैं नहीं जा पाऊँगा घर।
अच्छा।
मैंने अच्छा, तो ऐसे अकेले कहाँ सोएगा, यहाँ तो नशेड़ी पसड़ी वाले हैं। फिर उसके बाद मैं से अपने घर लेके गई थी, घर से मैं वापस लेके आई।
आपके घर में कौन कौन होता है?
मैं और मेरा पति है बस।
अच्छा, तो आपके पति ने पूछा नहीं ये लड़का कौन है?
हाँ, पूछा था।
फिर?
फिर कहता इसको जहाँ से लाए वहाँ छोड़ आ सवेरे।
हाँ।
कहते रात को बेरात कहाँ भेजेगी इसको तो बस।
हम्म। नहीं तो वो आपको आपने ये नहीं सोचा भी इसको मैं कहीं पुलिस को दे दूं या किसी इसका घर पता करके तो वहाँ छोड़ दूं?
अंकल, मैं डर के मारे में गई ही नहीं।
हम्म।
हाँ।
तो फिर अब कहाँ वो कहाँ छोड़ा उसको?
मैं यहाँ पेपर का छोड़ रहा था, नेपाली नहीं है वो नेपाली, उसके साथ घूम रहा वो।
नेपाली कौन है?
वो अड्डे पे आता है।
अच्छा।
हाँ।
आ, आप भी काम करती है कुछ?
मैं तो कबाड़ चुनती हूँ।
अच्छा।
हाँ।
तो वो आपने चार लड़कों के नाम लिखवाए हैं, वो कौन है?
वो भी कबाड़ का काम करते हैं।
उसका उनका पूरा नाम क्या है सभी का?
दीपक नाम है और एक का नाम दिनेश है, एक का नाम विक्की है, एक का नाम नेपाली।
हाँ। हम्म। अच्छा, वो वो लड़के क्या करते हैं?
वो भी कबाड़ चुनते हैं।
वो नशा भी करते हैं?
वो एक करता है दूसरा।
कौन?
वो क्या नाम उसका, तो क्या नाम है, दीपक, ओ नहीं, नेपाली।
नेपाली। तुम भी नशा करती हो?
नहीं।
हाँ, करती तो हो तुम नशा कोई ना कोई। हाँ? शराब पीती हो? चलो, अब लड़का को कहाँ छोड़ा फिर? वो लड़का मिल नहीं रहा है इनको।
ये वो लड़का आता है रात को।
अच्छा।
एक दीपक जो दिनेश है ना, जो कबाड़ी का काम करता है, वो कबाड़ी यहाँ बेचता है वो। हाँ।
ਚਲੋ, ਇਹ ਹੁਣ ਸੁਣਿਆ ਵੀ ਸਾਰੀਆਂ ਗੱਲਾਂ ਜਿਹੜੀਆਂ ਇਹ ਅ, ਮਹਿਲਾ ਦੱਸ ਰਹੀ ਹੈ, ਕਿਉਂਕਿ ਇਹ ਸਾਰੀਆਂ ਗੱਲਾਂ ਦੱਸ ਰਹੀ ਹੈ ਵੀ ਮੈਨੂੰ ਲੜਕਾ ਮਿਲਿਆ ਜ਼ਰੂਰ ਸੀਗਾ, ਪਰ ਰਾਤ ਨੂੰ ਆਪਣੇ ਨਾਲ ਘਰ ਰੱਖਣ ਤੋਂ ਬਾਅਦ ਉਹਦੇ ਪਤੀ ਦੇ ਕਹਿਣ ਦੇ ਉੱਤੇ ਇਹ ਜਿੱਥੋਂ ਇਹਨੇ ਮੁੰਡਾ ਮਿਲਿਆ ਸੀਗਾ ਉੱਥੇ ਹੀ ਇਹਨੇ ਛੱਡ ਦਿੱਤਾ। ਪਰ ਜਿਹੜੇ ਹੁਣ ਚਾਰ ਅ, ਨੌਜਵਾਨਾਂ ਦੇ ਨਾਮ ਲੈ ਰਹੀ ਹੈ ਇਹ, ਵਿੱਕੀ, ਦੀਪਕ ਤੇ ਨਾਲ ਅ, ਸੰਜੇ ਜਾਂ ਹੋਰ ਵੀ ਜਿਹੜੇ ਨਾਮ ਦੱਸ ਰਹੀ ਸੀ ਇਹ, ਪਰ ਹੁਣ ਉਹ ਲੜਕੇ ਮਿਲਣਗੇ ਤਾਂ ਫੇਰ ਹੀ ਪਤਾ ਲੱਗੂਗਾ। ਇਹ ਤਸਵੀਰ ਹੈ, ਜਿਹੜਾ ਪੰਦਰਾਂ ਸਾਲ ਦਾ ਲੜਕਾ ਜਿਹੜਾ ਗੁੰਮ ਹੋਇਆ ਹੈ ਉਹਦੀ ਤਸਵੀਰ ਹੈ ਇਹ, ਕਿਉਂਕਿ ਇਧਰੋਂ ਮਾਪੇ ਪਰੇਸ਼ਾਨ ਨੇ। ਹੁਣ ਇਹਦੇ ਪਿਤਾ ਨੇ ਇਹ ਗੱਲ ਕਹੀ ਹੈ ਵੀ ਇਹ ਪੜ੍ਹਾਈ ਤੋਂ ਪਰੇਸ਼ਾਨ ਹੋ ਕੇ ਘਰੋਂ ਨਿਕਲ ਗਿਆ, ਪਰ ਇਹਨਾਂ ਦੇ ਜਿਹੜਾ ਹੈਗਾ ਸੀ ਉਹ ਅ, ਇਸ ਮਹਿਲਾ ਨੂੰ ਮਿਲਿਆ ਆ ਤੇ ਮਹਿਲਾ ਨੂੰ ਮਿਲਣ ਤੋਂ ਬਾਅਦ ਇਹਦੇ ਘਰੇ ਰਾਤ ਰਿਹਾ ਆ। ਰਾਤ ਰਹਿਣ ਤੋਂ ਬਾਅਦ ਫਿਰ ਇੱਥੇ ਜਿੱਥੋਂ ਚੱਕਿਆ ਸੀ ਮੁੰਡਾ, ਇਹਨੂੰ ਲਿੱਤਾ ਸੀਗਾ ਪਿੱਪਲ ਦੇ ਕੋਲ, ਉੱਥੇ ਹੀ ਦੁਬਾਰਾ ਛੱਡ ਦਿੱਤਾ ਗਿਆ। ਪਰ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰ ਰਹੀ ਹੈ, ਇਹ ਵੀ ਇੱਕ ਸੋਚਣ ਵਾਲੀ ਗੱਲ ਹੈ, ਕਿਉਂਕਿ ਗੁੰਮਸ਼ੁਦਗੀ ਦੀ ਜੇ ਆਪਾਂ ਗੱਲ ਕਰੀਏ ਤੇ ਇਹਨਾਂ ਨੇ ਰਿਪੋਰਟ ਲਿਖਾਈ ਹੋਈ ਹੈ।
ਇਹ ਰਿਪੋਰਟ ਜਿਹੜੀ ਹੈਗੀ ਹੈ, ਇਹ ਗੁੰਮਸ਼ੁਦੀ ਗੁੰਮਸ਼ੁਦਗੀ ਦੀ ਰਿਪੋਰਟ ਹੈਗੀ ਹੈ, ਪਰ ਪੁਲਿਸ ਇਹਨਾਂ ਦੇ ਨਾਲ ਗਈ ਵੀ ਹੈ, ਮੁੰਡੇ ਨੂੰ ਭਾਲਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਇਸ ਮਹਿਲਾ ਨੂੰ ਜਾਣਕਾਰੀ ਹੋਣ ਦੇ ਬਾਵਜੂਦ ਪੁਲਿਸ ਥਾਣੇ ਦੇ ਵਿੱਚ ਇਸ ਮਹਿਲਾ ਨੂੰ ਨਹੀਂ ਰੱਖ ਰਹੀ। ਉਹਦਾ ਕਾਰਨ ਕੀ ਹੈ, ਇਹ ਤਾਂ ਹੁਣ ਪੁਲਿਸ ਹੀ ਦੱਸੇਗੀ। ਅਸੀਂ ਥਾਣੇ ਜਾਂਦੇ ਹਾਂ, ਹੁਣ ਜਾ ਕੇ ਪੁੱਛਦੇ ਹਾਂ ਵੀ ਇਹ ਕੀ ਕਾਰਨ ਸੀਗਾ, ਵੀ ਇਹ ਜਾਂਚ ਕਿੱਥੇ ਤੱਕ ਪਹੁੰਚੀ ਹੈ, ਕਿਉਂਕਿ ਇੱਕ ਪੰਦਰਾਂ ਸਾਲ ਦਾ ਜਿਹੜਾ ਮੁੰਡਾ ਆ ਉਹ ਗਾਇਬ ਹੋਇਆ ਆ, ਘਰੋਂ ਗਿਆ, ਚਾਹੇ ਉਹ ਕਿਤੇ ਵੀ ਆ, ਕੱਲ ਨੂੰ ਕਿਸੇ ਗਲਤ ਹੱਥੇ ਚੜ ਜਾਂਦਾ ਹੈ ਤੇ ਇਹਦਾ ਜ਼ਿੰਮੇਵਾਰ ਕੌਣ ਹੋਵੇਗਾ? ਹੁਣ ਦੇਖਣਾ ਇਹ ਹੋਵੇਗਾ ਵੀ ਪੁਲਿਸ ਇਸ ਮਾਮਲੇ 'ਚ ਕੀ ਕਾਰਵਾਈ ਕਰਦੀ। ਹੁਣ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਆਫੀਸਰ ਜਸਵਿੰਦਰ ਸਿੰਘ ਦਾ ਕੀ ਕਹਿਣਾ ਆ, ਗੱਲਬਾਤ ਕਰ ਲੈਂਦੇ ਆ ਫੋਨ ਕਾਲ ਤੇ। ਸਤਿ ਸ਼੍ਰੀ ਅਕਾਲ ਸਰ। ਸਰ, ਪ੍ਰਦੀਪ ਭੰਡਾਰੀ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਹਾਂਜੀ।
ਭਾਜੀ, ਇੱਕ ਜਾਣਕਾਰੀ ਲੈਣੀ ਸੀ ਕਿ ਵੀ ਇੱਕ ਮੁੰਡਾ ਪੰਦਰਾਂ ਸਾਲ ਦਾ ਜਾਇਦ ਜਿਹੜਾ ਇੱਥੋਂ ਗੁੰਮ ਹੋਇਆ ਸੀਗਾ ਆਪਣਾ ਸੀ ਏ ਟੂ ਦੀ ਬੈਕ ਸਾਈਡ ਤੋਂ, ਉਹ ਉਹਦੇ ਮਾਮਲੇ 'ਚ ਕੀ ਕਾਰਵਾਈ ਹੋਈ ਹੈ?
ਉਹਦਾ ਡੀਡੀਆਰ ਪਾਤਾ ਸੀ ਕੱਲ ਸਰ।
ਅੱਛਾ ਜੀ।
ਇਸ਼ਤਿਹਾਰ ਸ਼ੋਰੋ ਗਾਗਾ ਵਗੈਰਾ ਕੱਲ ਵੀਆਈਪੀ ਡਿਊਟੀ ਹੈ, ਉਹ ਗੁਜਰਾਤ ਦੇ ਜਿਹੜੇ ਆਨਰੇਬਲ ਗਵਰਨਰ ਸਾਹਿਬ ਆਏ ਹੋਏ ਆ।
ਹਾਂਜੀ ਹਾਂਜੀ ਸਰ।
ਹਾਂ, ਫਿਰ ਉਹ ਉਹਦੇ ਰਿਗਾਰਡਿੰਗ ਫਿਰ ਤਾਂ ਕਰਕੇ ਕੋਈ ਕਾਰਵਾਈ ਨਹੀਂ ਹੋ ਸਕੀ, ਨਹੀਂ ਤਾਂ ਅੱਜ ਵੈਸੇ ਉਹ ਕੋਈ ਲੇਡੀਜ਼ ਲੈ ਕੇ ਥਾਣੇ ਚ ਆਏ ਸੀ ਔਰ ਜਿਹੜੇ ਅੱਜ ਦੇ ਡਿਊਟੀ ਅਫਸਰ ਆ ਉਹਨਾਂ ਨੂੰ ਨੋਟ ਕਰਾਤਾ ਸੀ ਜੀ ਉਹਦੇ ਰਿਗਾਰਡਿੰਗ।
ਸੋ ਤੁਸੀਂ ਸੁਣਿਆ ਵੀ ਵੀਆਈਪੀ ਡਿਊਟੀ ਦੀ ਗੱਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਕਹਿੰਦੇ ਆ ਵੀ ਵੀਆਈਪੀ ਡਿਊਟੀ ਤੋਂ ਬਾਅਦ ਜਿਹੜੀ ਹੈਗੀ ਹੈ ਅੱਜ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾਏਗੀ। ਤੁਹਾਡਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ? ਤੁਸੀਂ ਵੀ ਆਪਣੀ ਵਿਚਾਰ ਜਿਹੜੇ ਹੈਗੇ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.